ਦੋਸਤੋ, ਪੰਜਾਬੀ ਚ stockmarket ਦੀ ਕਲਾਸ 'ਚ ਤੁਹਾਡਾ ਸਵਾਗਤ ਹੈ। ਆਪਾਂ ਇਸ ਕਲਾਸ 'ਚ stockmarket ਦੀ ਸਾਰੀ ਜਾਣਕਾਰੀ ਬਿਗਨਿੰਗ ਤੋਂ ਲੈ ਕੇ ਬੇਸਿਕਸ ਤੱਕ ਆਪਾਂ ਸਾਰਾ ਸਮਝਾਂਗੇ ਕਿ ਕੀ ਹੁੰਦੀ ਹੈ, ਕਿਵੇਂ ਮਾਰਕੀਟ ਹੈ, ਮਾਰਕੀਟ ਦਾ ਸਟਰਕਚਰ ਕੀ ਹੈ, ਸ਼ੇਅਰਸ ਕੀ ਹੈ, ਸ਼ੇਅਰ ਉੱਪਰ ਥੱਲੇ ਕਿਵੇਂ ਜਾਂਦੇ ਆ, nifty ਕੀ ਹੁੰਦੀ ਹੈ, ਸੈਂਸੈਕਸ ਕੀ ਹੁੰਦਾ, ਕਮੋਡਿਟੀ ਕੀ ਹੈ, trading ਕੀ ਹੁੰਦੀ ਹੈ, investment ਕੀ ਹੈ, trading ਵਰਸਸ investment 'ਚ ਡਿਫਰੈਂਸ ਕੀ ਹੈ, ਆਪਸ਼ਨ trading ਕੀ ਹੈ, ਕਿਸ ਤਰੀਕੇ ਨਾਲ ਕੋਈ ਬੰਦਾ stockmarket 'ਚ ਪੈਸਾ ਕਮਾਉਂਦਾ, ਕਿਸ ਤਰੀਕੇ ਨਾਲ ਉਹਦੇ 'ਚ ਲਾਸ ਕਰਦਾ ਔਰ ਕਿਹੜੇ-ਕਿਹੜੇ ਟੂਲਸ ਯੂਜ਼ ਹੋ ਸਕਦੇ ਆ, ਸਾਰੀਆਂ ਚੀਜ਼ਾਂ ਇਸੇ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਮੈਂ ਸਿਖਾ ਦੂੰਗਾ। ਤਾਂ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਸ਼ੁਰੂ ਕਰਦੇ ਹਾਂ ਕਿ stockmarket ਜਾਂ ਸ਼ੇਅਰ ਬਾਜ਼ਾਰ ਆਖਰਕਾਰ ਹੈ ਕੀ ਹੈ, ਚੀਜ਼ ਕੀ ਹੈ। ਤਾਂ ਬੇਸਿਕਲੀ ਇਹਨੂੰ ਤੁਸੀਂ ਸ਼ੇਅਰ ਮਾਰਕੀਟ ਨੂੰ ਤੁਸੀਂ ਸਬਜ਼ੀ ਮੰਡੀ ਸਮਝੋ, ਜਿੱਥੇ ਸ਼ੇਅਰਾਂ ਦੀ trading ਹੁੰਦੀ ਹੈ, ਸ਼ੇਅਰਾਂ ਦੀ ਖਰੀਦੋ ਫਰੋਖਤ ਹੁੰਦੀ ਹੈ ਫਲਾਂ ਔਰ ਸਬਜ਼ੀਆਂ ਦੀ ਬਜਾਏ। ਔਰ ਜਿਵੇਂ ਕਿ ਫਲਾਂ ਔਰ ਸਬਜ਼ੀਆਂ ਦੇ ਰੇਟ ਵੀ ਉੱਪਰ ਥੱਲੇ ਜਾਂਦੇ ਆ, ਤਾਂ ਉਸ ਤਰੀਕੇ ਨਾਲ ਸ਼ੇਅਰਾਂ ਦੇ ਰੇਟ ਵੀ ਉੱਪਰ ਥੱਲੇ ਜਾਂਦੇ ਆ। ਹੁਣ ਸਾਰੇ ਨਾਲੋਂ ਪਹਿਲੇ ਸਵਾਲ ਦਾ ਜਵਾਬ ਤੁਹਾਨੂੰ ਮੈਂ ਦਿੰਨਾ ਕਿ ਸ਼ੇਅਰ ਜਿਹੜੇ ਨੇ ਉਹਨਾਂ ਦੇ ਰੇਟ ਉੱਪਰ ਜਾਂ ਥੱਲੇ ਕਿਵੇਂ ਆਉਂਦੇ ਆ। ਤਾਂ ਸਾਰਿਆਂ ਨਾਲੋਂ ਪਹਿਲਾਂ ਇਹਨੂੰ ਸਮਝਣ ਵਾਸਤੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਪਹਿਲਾਂ ਸ਼ੇਅਰ ਜਿਹੜੇ ਹੈਗੇ ਨੇ ਉਹ ਮੰਡੀ 'ਚ, ਮਤਲਬ ਸ਼ੇਅਰ ਬਾਜ਼ਾਰ 'ਚ ਆਉਂਦੇ ਕਿਵੇਂ ਨੇ। ਉਹਨੂੰ ਕਹਿੰਦੇ ਆ ਲਿਸਟਿੰਗ ਹੋਣਾ। ਤਾਂ ਉਹ ਆਈਪੀਓ ਦੇ ਥਰੂ ਆਉਂਦੇ ਆ। ਤਾਂ ਬੇਸਿਕਲੀ ਆਈਪੀਓ ਇੱਕ ਐਸੀ ਪ੍ਰੋਸੈਸ ਆ, ਇਨੀਸ਼ੀਅਲ ਪਬਲਿਕ ਆਫਰ, ਜਿਹਦੇ 'ਚ ਇੱਕ ਕੰਪਨੀ ਆਪਣੇ ਸ਼ੇਅਰ ਪਹਿਲੀ ਵਾਰੀ ਲੋਕਾਂ ਨੂੰ ਵੇਚਦੀ ਆ। ਉਹਨੂੰ ਆਪਾਂ ਪ੍ਰਾਇਮਰੀ ਮਾਰਕੀਟ ਦੇ ਥਰੂ, ਆਈਪੀਓ ਦੇ ਥਰੂ ਉਹ ਇਹ ਬੇਸਿਕਲੀ ਕਰਦੀ ਹੈ। ਤਾਂ ਆਈਪੀਓ 'ਚ ਕੰਪਨੀ ਲੋਕਾਂ ਤੋਂ ਪੈਸੇ ਲੈਂਦੀ ਹੈ ਔਰ ਉਹਨਾਂ ਨੂੰ ਉਹਦੇ ਬਦਲੇ 'ਚ ਸ਼ੇਅਰ ਦੇ ਦਿੰਦੀ ਹੈ ਔਰ ਆਪਣਾ ਪਾਰਟਨਰ ਬਣਾ ਲੈਂਦੀ ਹੈ। ਤਾਂ ਫੋਰ ਐਗਜ਼ਾਮਪਲ, ਕਿਸੇ ਵੀ ਕੰਪਨੀ ਕੋਲੇ ਟੋਟਲ ਸੌ ਕਰੋੜ ਸ਼ੇਅਰ ਹੈ, ਨੰਬਰ ਆਫ ਸ਼ੇਅਰ ਸੌ, ਤਾਂ ਉਹਨਾਂ ਨੇ ਪੱਚੀ ਕਰੋੜ ਸ਼ੇਅਰ ਮਾਰਕੀਟ 'ਚ ਆਈਪੀਓ ਦੇ ਥਰੂ ਲੋਕਾਂ ਨੂੰ ਦੇਤੇ। ਹੁਣ ਕੰਪਨੀ ਕੋਲੇ ਪਚੱਤਰ ਕਰੋੜ ਸ਼ੇਅਰ ਰਹਿ ਗਏ ਤੇ ਉਹਨਾਂ ਨੇ ਪੱਚੀ ਕਰੋੜ ਸ਼ੇਅਰ ਲੋਕਾਂ ਨੂੰ ਦੇਤੇ ਤੇ ਉਹਦੇ ਬਦਲੇ ਪੈਸੇ ਲੈ ਲਏ। ਹੁਣ ਕੰਪਨੀ ਆਪਣਾ ਜੋ ਉਹਨਾਂ ਨੇ ਜੋ ਪੈਸੇ ਲਏ ਆ, ਉਹਦੇ ਤੋਂ ਆਪਣਾ ਕੰਪਨੀ ਬਿਜ਼ਨਸ ਐਕਸਪੈਂਡ ਕਰਦੀ ਆ ਜਾਂ ਜੋ ਵੀ ਉਹਨਾਂ ਨੇ ਕੰਮ ਕਰਨਾ, ਜੋ ਵੀ ਉਹਨਾਂ ਦਾ ਪਲਾਨ ਆ, ਔਰ ਉਹ ਕੰਪਨੀ ਬਾਹਰ ਹੋ ਗਈ। ਹੁਣ ਜਿਹੜੇ ਪੱਚੀ ਕਰੋੜ ਸ਼ੇਅਰ ਮਾਰਕੀਟ 'ਚ ਆ ਗਏ ਆ, ਐਨਐਸਈ ਜਾਂ ਬੀਐਸਈ 'ਚ ਜਿਹੜੇ ਲਿਸਟਡ ਹੋ ਗਏ ਆ, ਇਹ ਸ਼ੇਅਰ ਲੋਕ ਆਪਸ 'ਚ ਬਾਏ ਸੈਲ ਕਰਕੇ ਇਹਨਾਂ ਦਾ ਰੇਟ ਉੱਪਰ ਜਾਂ ਥੱਲੇ ਕਰਦੇ ਰਹਿੰਦੇ ਆ। ਠੀਕ ਹੈ? ਸੋ ਕੰਪਨੀ ਨੇ ਪਹਿਲੇ ਨੰਬਰ ਤੇ ਸ਼ੇਅਰ ਲੋਕਾਂ ਨੂੰ ਦੇਤੇ, ਠੀਕ ਹੈ? ਲੋਕਾਂ ਨੇ ਉਹ ਬਾਇੰਗ ਸੈਲਿੰਗ ਸ਼ੁਰੂ ਕਰਕੇ ਉਹਨਾਂ ਦਾ ਰੇਟ ਵਧਾਉਣਾ ਸ਼ੁਰੂ ਕਰਤਾ। ਤਾਂ ਐਗਜ਼ੈਕਟਲੀ ਰੇਟ ਕਿਵੇਂ ਵੱਧਦਾ? ਉਹ ਵੱਧਦਾ ਜਿਵੇਂ ਨਾਰਮਲ ਮੰਡੀ 'ਚ ਫਲਾਂ ਜਾਂ ਸਬਜ਼ੀਆਂ ਦਾ ਰੇਟ ਵੱਧਦਾ, ਡਿਮਾਂਡ ਔਰ ਸਪਲਾਈ। ਡਿਮਾਂਡ ਔਰ ਸਪਲਾਈ ਕੀ ਹੁੰਦੀ ਹੈ ਸ਼ੇਅਰਾਂ ਦੇ ਮਾਮਲੇ 'ਚ? ਕਿ ਕੰਪਨੀ ਮੰਨ ਲਓ ਉਹਦੇ ਰਿਜ਼ਲਟ ਹਰ ਤਿੰਨਾਂ ਮਹੀਨਿਆਂ ਬਾਅਦ ਕੰਪਨੀ ਦੇ ਕੁਆਟਰਲੀ ਰਿਜ਼ਲਟਸ ਹੁੰਦੇ ਆ ਔਰ ਇੱਕ ਸਾਲ 'ਚ ਚਾਰ ਵਾਰੀ ਕੰਪਨੀ ਦੇ ਰਿਜ਼ਲਟਸ ਆਉਂਦੇ ਆ। ਇੱਕ ਸਾਲ 'ਚ ਚਾਰ ਵਾਰੀ ਕੰਪਨੀ ਦੱਸਦੀ ਹੈ ਕਿ ਆਹ ਲਾਸਟ ਤਿੰਨ ਮਹੀਨਿਆਂ 'ਚ ਉਹਨਾਂ ਦੀ ਕਿੰਨੀ ਸੇਲ ਹੋਈ, ਕਿੰਨਾ ਉਹਨਾਂ ਦਾ ਰੈਵਨਿਊ ਗਰੋਥ ਹੋਇਆ, ਉਹਨਾਂ ਤੇ ਕਰਜ਼ਾ ਵਗੈਰਾ ਅਸੀਂ ਉਹਨਾਂ ਨੇ ਕਿੰਨਾ ਉਹਦਾ ਇੰਟਰਸਟ ਪੇ ਕੀਤਾ, ਟੈਕਸ ਕਿੰਨਾ ਐਡਵਾਂਸ ਦਿੱਤਾ, ਉਹਨਾਂ ਨੂੰ ਬੇਸਿਕਲੀ ਕੋਈ ਘਾਟਾ ਜਾਂ ਉਹਨਾਂ ਨੂੰ ਜੋ ਪ੍ਰੋਫਿਟ, ਉਹ ਸਾਰਾ ਕੁਝ ਉਹ ਤਿੰਨਾਂ ਮਹੀਨਿਆਂ ਦੀ ਕੁਆਟਰਲੀ ਰਿਪੋਰਟ 'ਚ ਦੱਸਦੇ। ਉਹਨਾਂ ਨੂੰ ਆਪਾਂ ਕੁਆਟਰਲੀ ਰਿਜ਼ਲਟਸ ਕਹਿੰਦੇ ਆ। ਇਹ ਕੁਆਟਰਲੀ ਰਿਪੋਰਟ ਜਿਹੜੀ ਉਹ public website B S E India ਤੇ ਜਾਂ N S E ਤੇ ਅਪਲੋਡ ਕਰ ਦਿੰਦੀ ਹੈ ਕੰਪਨੀ, ਉਹ ਸਾਰੇ ਇਹਨੂੰ ਦੇਖ ਸਕਦੇ ਆ ਔਰ ਫਿਰ ਉਹ ਅੰਦਾਜ਼ਾ ਲਾਉਂਦੇ ਆ ਵੀ ਇਹ ਕੰਪਨੀ ਕਿੰਨੀ ਕੁ ਵਧੀਆ, ਕਿ ਇਹ ਕੰਪਨੀ ਅੱਛਾ ਪਰਫਾਰਮ ਕਰ ਰਹੀ ਹੈ ਜਾਂ ਮਾੜਾ ਪਰਫਾਰਮ ਕਰ ਰਹੀ ਹੈ, ਕੰਪਨੀ ਦਾ ਬਿਜ਼ਨਸ ਕਿਵੇਂ ਹੈ। ਉਸ ਦੇ ਬੁਨਿਆਦ ਤੇ ਕੰਪਨੀ ਦੀ ਡਿਮਾਂਡ ਜਾਂ ਸਪਲਾਈ 'ਚ ਫਰਕ ਪੈਂਦਾ। ਤਾਂ ਜੇ ਤਾਂ ਕੰਪਨੀ ਦੇ ਰਿਜ਼ਲਟ ਵਧੀਆ ਆਏ ਆ ਤਾਂ ਉਹਦੇ 'ਚ ਉਹਦੀ ਉਹਦੀ ਡਿਮਾਂਡ ਜਿਹੜੀ ਉੱਪਰ ਜਾਊਗੀ, ਕਿਉਂਕਿ ਸ਼ੇਅਰ ਤਾਂ ਪੱਚੀ ਕਰੋੜ ਹੀ ਨੇ, ਤਾਂ ਖਰੀਦਣ ਵਾਲੇ ਜ਼ਿਆਦਾ ਹੋ ਗਏ ਤਾਂ ਵੇਚਣ ਵਾਲਿਆਂ ਨੇ ਉਹਦੇ ਰੇਟ ਉੱਪਰ ਮੰਗਣੇ ਸ਼ੁਰੂ ਕਰਤੇ, ਠੀਕ ਹੈ, ਤਾਂ ਉਹਦੇ ਜਿਹੜਾ ਸਟਾਕ ਦਾ ਪ੍ਰਾਈਸ ਹੈ ਜਿਹੜਾ ਉਹ ਵਧੀ ਜਾਊਗਾ। ਇਸੇ ਤਰੀਕੇ ਨਾਲ ਸਪਲਾਈ ਜਿਹੜੀ ਹੈ ਉਹ ਕਦੋਂ ਵੱਧਦੀ ਹੈ, ਮਤਲਬ ਡਿਮਾਂਡ ਘੱਟ ਜੇ ਤੇ ਸਪਲਾਈ ਵੱਧ ਜੇ, ਇਹ ਕਦੋਂ ਹੁੰਦਾ? ਜਦੋਂ ਕੰਪਨੀ ਦੇ ਜਾਂ ਤਾਂ ਰਿਜ਼ਲਟ ਮਾੜੇ ਆਉਣ ਜਾਂ ਕੰਪਨੀ ਦੀ ਕੋਈ ਮਾੜੀ ਨਿਊਜ਼ ਲੱਗ ਜੇ ਜਾਂ ਕੋਈ ਵੀ ਗਵਰਨਮੈਂਟ ਵੱਲੋਂ ਕੋਈ ਇਸ ਤਰੀਕੇ ਦਾ ਡਿਸੀਜਨ ਜਿਹੜਾ ਕਿ ਕੰਪਨੀ ਦੇ ਅਗੇਂਸਟ ਬੇਕਾਰ ਹੋਵੇ, ਤਾਂ ਉਹ ਉਹਦੀ ਵਜ੍ਹਾ ਨਾਲ ਕੰਪਨੀ ਜਿਹੜੀ ਹੈ ਉਹਦਾ ਇੱਕ ਤਰੀਕੇ ਨਾਲ ਮੋਮੈਂਟਮ ਨੈਗੇਟਿਵ ਹੋ ਜਾਂਦਾ, ਲੋਕ ਉਹਨੂੰ ਕੱਢਣਾ ਚਾਹੁੰਦੇ ਆ, ਲੋਕ ਉਹਨੂੰ ਸੈੱਲ ਕਰਕੇ ਕਿਸੇ ਹੋਰ ਕੰਪਨੀ 'ਚ ਪੈਸਾ ਲਾਉਣਾ ਚਾਹੁੰਦੇ ਆ। ਔਰ ਕਿਉਂਕਿ ਹੁਣ ਸੈੱਲ ਸੈਲਰ ਵੇਚਣ ਵਾਲੇ ਵੱਧ ਗਏ, ਖਰੀਦਣ ਵਾਲੇ ਘੱਟ ਗਏ, ਤਾਂ ਕੰਪਨੀ ਜਿਹੜੀ ਆ ਉਹ ਉਹਦਾ ਪ੍ਰਾਈਸ ਜਿਹੜਾ ਉਹ ਥੱਲੇ ਡਿੱਗ ਪੈਂਦਾ, ਉਹ ਸਟਾਕ ਦਾ ਪ੍ਰਾਈਸ ਥੱਲੇ ਡਿੱਗ ਪੈਂਦਾ। ਤਾਂ ਇਹ ਵਾਲੀ ਨਾਲ ਤੁਹਾਨੂੰ ਇਹ ਪਤਾ ਲੱਗ ਗਿਆ ਹੋਊਗਾ ਕਿ ਕੰਪਨੀ ਦੇ ਜਿਹੜੇ ਸ਼ੇਅਰਸ ਨੇ ਉਹ ਉੱਪਰ ਕਿਵੇਂ ਜਾਂਦੇ ਆ, ਥੱਲੇ ਕਿਵੇਂ ਜਾਂਦੇ। ਇੱਕ ਵਾਰੀ ਇਹਨੂੰ ਸਮਰਾਈਜ਼ ਕਰ ਲੈਂਦੇ ਆ ਕਿ ਜੇ ਤਾਂ ਕੰਪਨੀ ਦੇ ਰਿਜ਼ਲਟ ਅੱਛੇ ਨੇ ਜਾਂ ਕੋਈ ਨਿਊਜ਼ ਅੱਛੀ ਹੈ ਜਾਂ ਉਹਨਾਂ ਦੀ ਕੋਲੈਬੋਰੇਸ਼ਨ ਕਿਸੇ ਅੱਛੀ ਹੈ ਜਾਂ ਸਪੋਜ਼ ਗਵਰਨਮੈਂਟ ਵੱਲੋਂ ਕੋਈ ਸਪੋਰਟ ਮਿਲੀ ਹੈ, ਤਾਂ ਕੰਪਨੀ ਦਾ ਜਿਹੜਾ ਸ਼ੇਅਰ ਆ ਉਹ ਉੱਪਰ ਜਾਣਗੇ ਕਿਉਂਕਿ ਉਹਨਾਂ ਦੀ ਡਿਮਾਂਡ ਵੱਧ ਗਈ, ਠੀਕ ਹੈ। ਜੇ ਕੰਪਨੀ ਦੇ ਰਿਜ਼ਲਟ ਮਾੜੇ ਨੇ, ਨਿਊਜ਼ ਮਾੜੀ ਹੈ ਜਾਂ ਕੋਈ ਵੀ ਇਸ ਤਰੀਕੇ ਨਾਲ ਕੋਈ ਚੀਜ਼ ਹੋਈ ਹੈ ਜਿਹੜੀ ਕਿ ਨੈਗੇਟਿਵ ਇੰਪੈਕਟ ਕਰੂਗੀ ਫਿਊਚਰ 'ਚ, ਤਾਂ ਉਹਦੀ ਵਜ੍ਹਾ ਨਾਲ ਸਪਲਾਈ ਇਨਕਰੀਜ਼ ਹੋ ਜਾਂਦੀ ਹੈ, ਵੇਚਣ ਵਾਲੇ ਲੋਕ ਜ਼ਿਆਦਾ ਆ ਜਾਂਦੇ ਆ, ਸੈਲਰਸ ਡਿਮਾਂਡ ਘਟ ਜਾਂਦੀ ਹੈ, ਜਿਹਦੀ ਵਜ੍ਹਾ ਨਾਲ ਸਟਾਕ ਦੇ ਪ੍ਰਾਈਸ ਥੱਲੇ ਡਿੱਗ ਪੈਂਦੇ ਆ। ਹੁਣ ਅੱਗੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਜਿਹੜੇ stockmarket 'ਚ ਜਿਹੜਾ ਪੈਸਾ ਹੈਗਾ ਤੁਸੀਂ ਉਹ ਕਿਸ ਤਰੀਕੇ ਨਾਲ ਇਨਵੈਸਟ ਕਰ ਸਕਦੇ ਹੋ ਜਾਂ ਮਾਰਕੀਟ 'ਚ ਲੋਕ ਕਿੰਨੇ ਤਰੀਕੇ ਦੇ ਹੁੰਦੇ। ਤਾਂ ਤੁਸੀਂ ਮਾਰਕੀਟ 'ਚ ਆਪਣੇ ਆਪ ਨੂੰ ਜਾਂ ਤਾਂ ਐਜ਼ ਅ ਟਰੇਡਰ ਕੰਮ ਕਰ ਸਕਦੇ ਹੋ ਜਾਂ ਐਜ਼ ਅ ਇਨਵੈਸਟਰ ਕੰਮ ਕਰ ਸਕਦੇ ਹੋ। ਤਾਂ ਦੋ ਤਰੀਕੇ ਨਾਲ ਤੁਸੀਂ ਕੰਮ ਕਰ ਸਕਦੇ ਹੋ। ਪਹਿਲਾਂ ਆਪਾਂ ਇਨਵੈਸਟਰ ਨੂੰ ਸਮਝਦੇ ਹਾਂ। ਇਨਵੈਸਟਰ ਕੀ ਹੁੰਦਾ? ਇਨਵੈਸਟਰ ਇਹੋ ਜਿਹਾ ਇਨਸਾਨ ਆ ਜਿਹੜਾ ਮਾਰਕੀਟ 'ਚ ਇਹਨਾਂ ਕੰਪਨੀਆਂ, ਜਿਹੜੀਆਂ ਕੰਪਨੀਆਂ ਦੀ ਆਪਾਂ ਗੱਲ ਕੀਤੀ ਹੈ, ਇਹਨਾਂ ਦੇ ਸ਼ੇਅਰਸ 'ਚ ਲੌਂਗ ਟਰਮ ਵਾਸਤੇ ਇਨਵੈਸਟ ਕਰਕੇ ਉਹਨਾਂ ਦੇ ਸ਼ੇਅਰ ਆਪਣੇ ਅਕਾਊਂਟ 'ਚ ਲੈ ਲੈਂਦਾ, ਜੋ ਕਿ ਡੀਮੈਟ ਅਕਾਊਂਟ 'ਚ ਉਹਦੇ ਕੋਲੇ ਆ ਜਾਂਦੇ ਆ, ਔਰ ਉਹ ਕੰਪਨੀ ਦਾ ਇੱਕ ਅਫੀਸ਼ੀਅਲ ਸ਼ੇਅਰ ਹੋਲਡਰ ਬਣ ਜਾਂਦਾ। ਉਹਦਾ ਹੁਣ ਹੋਰ ਕੋਈ ਕੰਮ ਨਹੀਂ, ਉਹਨੇ ਪਹਿਲਾਂ ਰਿਸਰਚ ਕੀਤੀ ਕਿ ਮੈਂ ਕਿਹੜੀ ਕੰਪਨੀ 'ਚ ਪੈਸੇ ਲਾਉਣੇ ਆ, ਕਿ ਉਸ ਕੰਪਨੀ 'ਚ ਉਹਨੂੰ ਵਿਸ਼ਵਾਸ ਹੈ, ਉਹਦਾ ਬਿਜ਼ਨਸ ਉਹ ਸਮਝਦਾ ਕਿ ਉਸ ਕੰਪ ਉਹ ਕੰਪਨੀ ਅੱਛੀ ਹੈ, ਉਹਨੇ ਪ੍ਰੋਪਰ ਰਿਸਰਚ ਕਰਕੇ ਉਹਦੇ 'ਚ ਪੈਸਾ ਲਾਤਾ। ਤਾਂ ਮਿਨੀਮਮ ਜਿਹੜਾ ਇਨਵੈਸਟਰ ਹੁੰਦਾ ਵਰਲਡ ਵਾਈਡ, ਉਹ ਦਸ ਸਾਲ ਜਾਂ ਉਸ ਤੋਂ ਜ਼ਿਆਦਾ ਸਮੇਂ ਵਾਸਤੇ ਕੰਪਨੀ 'ਚ ਪੈਸਾ ਲਾਉਂਦਾ ਔਰ ਉਹ ਇਨਵੈਸਟਰ ਦੀ ਕੈਟਾਗਰੀ ਹੁੰਦੀ ਹੈ। ਤਾਂ ਉਹਦੇ 'ਚੋਂ ਪੈਸਾ ਲਾ ਕੇ ਛੱਡ ਦਿੰਦਾ, ਹੁਣ ਉਹ ਆਪਣੇ ਰੋਜ਼ਮੱਰਾ ਦੇ ਜੋ ਬਾਕੀ ਕੰਮ ਆ ਉਹ ਕਰ ਰਿਹਾ। ਜਿਵੇਂ ਕਿ ਕੋਈ ਵੀ ਬੰਦਾ ਪ੍ਰਾਪਰਟੀ 'ਚ ਇਨਵੈਸਟ ਕਰਦਾ, ਕੋਈ ਵੀ ਬੰਦਾ ਪ੍ਰਾਪਰਟੀ 'ਚ ਦੋ ਤਿੰਨ ਮਹੀਨੇ ਵਾਸਤੇ ਥੋੜ੍ਹੀ ਇਨਵੈਸਟ ਕਰਦਾ, ਲੌਂਗ ਟਰਮ ਵਾਸਤੇ ਇਨਵੈਸਟ ਕਰਦਾ ਨਾ। ਇਸੇ ਤਰੀਕੇ ਨਾਲ ਜਿਹੜਾ ਇਨਵੈਸਟਰ ਆ ਉਹ ਵੀ ਲੌਂਗ ਟਰਮ ਵਾਸਤੇ ਸ਼ੇਅਰਸ 'ਚ ਇਨਵੈਸਟ ਕਰਦਾ, ਠੀਕ।
ਇਨਵੈਸਟਰ ਜਿਹੜਾ ਹੈਗਾ ਉਹ ਮੇਨਲੀ ਰਿਲਾਈ ਕਰਦਾ ਫੰਡਾਮੈਂਟਲ ਐਨਾਲਿਸਿਸ ਤੇ। ਫੰਡਾਮੈਂਟਲ ਐਨਾਲਿਸਿਸ 'ਚ ਕੰਪਨੀ ਦੀ balance sheet, profit and loss statement ਔਰ cash flow statement, financial ratios, ਉਹਨਾਂ ਦੇ ਰਿਜ਼ਲਟਸ ਐਨਾਲਿਸਿਸ ਔਰ ਕੰਪਨੀ ਦੀ ਜਿਹੜੀ ਮੈਨੇਜਮੈਂਟ ਹੈ ਜੋ ਬਿਜ਼ਨਸ ਦੀ, ਉਹਨੂੰ ਉਹਦੇ ਨਾਲ ਉਹਨਾਂ ਦੀ ਕੌਨ ਕਾਲ ਨੂੰ ਅਟੈਂਡ ਕਰਨਾ ਜਾਂ ਡਾਇਰੈਕਟਰ ਰਿਪੋਰਟ ਪੜ੍ਹਨੀ, ਚੇਅਰਮੈਨ ਰਿਪੋਰਟ ਸਪੀਚ ਪੜ੍ਹਨੀ, ਕੰਪਨੀ ਦਾ ਬਿਜ਼ਨਸ ਨੂੰ ਚੰਗੀ ਤਰ੍ਹਾਂ ਸਮਝਣਾ, ਇਹ ਸਾਰਾ ਕੁਝ ਫੰਡਾਮੈਂਟਲ ਇਨਵੈਸਟਰ, ਮਤਲਬ ਜੋ long term investment ਆ, ਉਹ ਕਰਦਾ, ਠੀਕ ਹੈ। ਤਾਂ ਫੰਡਾਮੈਂਟਲ ਐਨਾਲਿਸਿਸ ਸਿਰਫ ਹੁੰਦੀ ਹੈ long term investment, ਜਦੋਂ ਤੁਸੀਂ ਤਿੰਨ ਸਾਲ, ਪੰਜ ਸਾਲ, ਦਸ ਸਾਲ, ਪੰਦਰਾਂ ਸਾਲ ਦੇ ਪੁਆਇੰਟ ਆਫ View ਨਾਲ ਪੈਸਾ ਲਾਉਂਦੇ ਹੋ ਤੇ ਤੁਸੀਂ ਫੰਡਾਮੈਂਟਲ ਐਨਾਲਿਸਿਸ ਜਿਹੜੀ ਹੈਗੀ ਆ ਉਹ ਉਹਦੇ 'ਚ ਕੰਮ ਕਰਦੇ ਹੋ। ਔਰ ਫੰਡਾਮੈਂਟਲ ਐਨਾਲਿਸਿਸ ਦੀਆਂ ਵੀ ਆਉਣ ਵਾਲੇ ਸਮੇਂ 'ਚ ਮੈਂ ਬਹੁਤ ਸਾਰੀਆਂ ਵੀਡੀਓਜ਼ ਡਿਟੇਲ 'ਚ ਬਣਾਉਂਗਾ, ਤਾਂ ਤੁਹਾਨੂੰ ਸਾਰਿਆਂ ਨੂੰ ਇਹ ਸਮਝ ਆ ਸਕੇ ਕਿ ਫੰਡਾਮੈਂਟਲ ਐਨਾਲਿਸਿਸ ਕਿਵੇਂ ਸਮਝਿਆ ਜਾਂਦਾ ਜਾਂ ਕੀਤਾ ਜਾਂਦਾ, ਠੀਕ ਹੈ। ਹੁਣ ਦੂਸਰੇ ਨੰਬਰ ਤੇ ਆਉਂਦਾ ਟ੍ਰੇਡਰ। ਟ੍ਰੇਡਰ ਜਿਹੜਾ ਹੈਗਾ ਉਹਦਾ ਕੰਮ ਕੀ ਹੈ? ਉਹਦਾ ਟ੍ਰੇਡਰ ਦਾ ਕੰਮ ਹੈ ਕਿ ਉਹਨੇ ਮਾਰਕੀਟ ਚੋਂ ਪੈਸਾ ਲਾਇਆ ਔਰ ਐਜ਼ ਸੂਨ ਐਜ਼ ਪੋਸੀਬਲ ਉਹ ਪ੍ਰੋਫਿਟੇਬਲ ਹੋ ਗਿਆ, ਚਾਹੇ ਉਹ ਪੰਦਰਾਂ ਮਿੰਟਾਂ 'ਚ ਹੋ ਜੇ, ਚਾਹੇ ਉਹ ਇੱਕ ਦਿਨ 'ਚ ਹੋ ਜੇ, ਚਾਹੇ ਦੋਵਾਂ ਦਿਨਾਂ 'ਚ ਹੋ ਜੇ, ਵਿਦ ਇਨ ਵਨ ਮੰਥ ਅਗਲੇ ਨੇ ਐਗਜ਼ਿਟ ਕਰ ਦੇਣੀ ਹੈ ਪੋਜੀਸ਼ਨ। ਉਹ ਬੰਦਾ ਟ੍ਰੇਡਰ ਦੀ ਕੈਟਾਗਰੀ 'ਚ ਆ ਜਾਂਦਾ। ਕਈ ਬੰਦੇ ਟ੍ਰੇਡਰ ਥੋੜੇ ਜਿਹੇ ਸਵਿੰਗ ਟ੍ਰੇਡਰ ਆਪਦੇ ਆਪ ਨੂੰ ਕਹਿੰਦੇ, ਜਿਹੜੇ ਕਿ ਇੱਕ ਤੋਂ ਤਿੰਨ ਮਹੀਨੇ ਤੱਕ ਪੋਜੀਸ਼ਨਸ ਨੂੰ ਕੈਰੀ ਕਰਕੇ ਰੱਖਦੇ ਆ, ਤਾਂ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਪੋਜੀਸ਼ਨ ਪੈਸਾ ਕਮਾ ਲੈਂਦੇ ਆ। ਬੇਸਿਕਲੀ ਪੈਸਾ ਕਮਾਉਣਾ ਮਤਲਬ ਕਿ ਮੈਂ ਲੱਖ ਰੁਪਈਆ ਕਿਸੇ ਸ਼ੇਅਰ ਚ ਲਾਤਾ, ਤਾਂ ਮੈਨੂੰ ਇਹ ਹੈ ਵੀ ਹਾਂ ਹੁਣ ਇਹ ਦਸ ਪਰਸੈਂਟ ਚੱਲ ਜੂਗਾ ਜਾਂ ਪੰਜ ਪਰਸੈਂਟ ਚੱਲ ਜੂ ਜਾਂ ਪੰਦਰਾਂ ਪਰਸੈਂਟ, ਤਾਂ ਮੈਂ ਉਹਨੂੰ ਇੱਕ ਲੱਖ ਪੰਦਰਾਂ ਹਜ਼ਾਰ ਹੋ ਗਿਆ, ਹੁਣ ਮੈਂ ਅਗਲੇ ਸ਼ੇਅਰ ਚ ਲਾ ਦੂੰਗਾ, ਤਾਂ ਉਹ ਸਵਿੰਗ trading ਕਹਿੰਦੇ ਉਹਨੂੰ। ਪਰ ਜ਼ਿਆਦਾਤਰ ਜਿਹੜੇ ਟ੍ਰੇਡਰ ਹੁੰਦੇ ਆ, ਅੱਸੀ ਪਰਸੈਂਟ ਜਿਹੜੇ ਟ੍ਰੇਡਰ ਨੇ ਉਹ ਇੰਟਰਾਡੇ ਟ੍ਰੇਡਰ ਨੇ। ਇੰਟਰਾਡੇ trading ਕੀ ਹੈ? ਇੰਟਰਾਡੇ ਮਤਲਬ ਜਿਹੜਾ ਆਪਣਾ nifty ਦਾ ਟਾਈਮ ਉਹ ਸਵਾ ਨੌ ਤੋਂ ਲੈ ਕੇ ਸਾਢੇ ਤਿੰਨ ਦਾ ਟਾਈਮ ਆ, ਐਨ ਐਸ ਈ ਦਾ ਜਿਹੜਾ ਟਾਈਮ ਆ ਕਿ stockmarket ਸਵਾ ਨੌ ਤੋਂ ਲੈ ਕੇ ਸਾਢੇ ਤਿੰਨ ਤੱਕ ਚੱਲਦੀ ਹੈ। ਹੁਣ ਸਵਾ ਨੌ ਤੋਂ ਸਾਢੇ ਤਿੰਨ ਤੱਕ ਟ੍ਰੇਡਰਸ ਜਿਹੜੇ ਨੇ ਇੰਟਰਾਡੇ ਟ੍ਰੇਡਰ, ਉਹਨਾਂ ਨੇ ਇੱਕ ਵਾਰੀ ਤਾਂ ਕੀ ਪੰਜ ਪੰਜ ਦਸ ਦਸ ਵਾਰੀ ਉਹਨਾਂ ਨੇ ਪੈਸਾ ਕਮਾ ਲੈਣਾ, ਜਾਂ ਕਈ ਵਾਰੀ ਬੰਦੇ ਮਲਟੀਪਲ ਪੋਜੀਸ਼ਨ ਜਿਹੜੀ ਆ ਉਹ ਬਣਾਉਂਦੇ ਆ ਵੀ ਉਹਨਾਂ ਨੇ ਜਿਵੇਂ ਦਸ ਵਜੇ ਕੋਈ ਸ਼ੇਅਰ ਬਾਏ ਕਰ ਲਿਆ, ਸੌ ਰੁਪਏ ਤੇ ਚੱਲਦਾ ਸੀ, ਹੁਣ ਉਹਨਾਂ ਨੇ ਇੱਕ ਸੌ ਇੱਕ ਰੁਪਏ ਤੇ ਐਗਜ਼ਿਟ ਕਰਤਾ, ਇੱਕ ਰੁਪਏ ਦਾ ਮਾਰਜਨ ਖਾ ਲਿਆ, ਠੀਕ ਹੈ। ਜਾਂ ਕਈ ਵਾਰੀ ਕੋਈ ਕਿਸੇ ਨੇ ਪੰਜ ਸੌ ਤੇ ਸ਼ੇਅਰ ਲੈ ਲਿਆ, ਪੰਜ ਸੌ ਪੰਜ ਤੇ, ਪੰਜ ਸੌ ਤਿੰਨ ਤੇ ਐਗਜ਼ਿਟ ਕਰਤਾ, ਤਾਂ ਬੜੀ ਕੁਇਕ ਮੂਵਮੈਂਟਸ ਤੇ ਐਗਜ਼ਿਟ ਕਰਦੇ ਆ। ਤਾਂ ਉਹ ਬੇਸਿਕਲੀ ਉਹ ਰਿਲਾਈ ਕਰਦੇ ਆ ਟੈਕਨੀਕਲ ਐਨਾਲਿਸਿਸ ਤੇ। ਟੈਕਨੀਕਲ ਐਨਾਲਿਸਿਸ ਕੀ ਹੁੰਦਾ? ਟੈਕਨੀਕਲ ਐਨਾਲਿਸਿਸ ਟ੍ਰੇਡਰਸ ਵਾਸਤੇ ਬੇਸਿਕਲੀ ਇੱਕ ਰਿਸਰਚ ਦਾ ਵਿਸ਼ਾ ਕਿ ਜਿਹਦੇ 'ਚ ਟੈਕਨੀਕਲ ਐਨਾਲਿਸਿਸ 'ਚ ਬੰਦੇ ਚਾਰਟ ਰੀਡ ਕਰਦੇ ਆ, ਕੈਂਡਲਸਟਿਕ ਪੈਟਰਨ, ਹੈਕੇਨਾਸ਼ੀ, ਸਪੋਰਟ ਰੈਜ਼ਿਸਟੈਂਸ, ਇਸ ਤਰੀਕੇ ਦੀਆਂ ਚੀਜ਼ਾਂ ਲਾਉਂਦੇ ਆ ਔਰ ਮਾਰਕੀਟ 'ਚ ਲਾਈਵ ਚਾਰਟ ਚੱਲਦੇ ਆ, ਤਾਂ ਉਹਨਾਂ ਦੇ ਉਹ ਪੈਟਰਨਸ ਵਗੈਰਾ ਨੂੰ ਰਿਕੋਗਨਾਈਜ਼ ਕਰਦੇ ਆ, ਉਹਨਾਂ ਦੇ ਉਹ ਮੋਮੈਂਟਮ ਨੂੰ ਦੇਖਦੇ ਆ, ਵੋਲਿਊਮ ਨੂੰ ਦੇਖਦੇ ਆ ਔਰ ਇਹ ਪਿਛਲੇ ਡੇਟਾ ਜੋ ਕਿ ਹੋ ਚੁੱਕਿਆ ਡੇਟਾ, ਉਹਦੇ ਹਿਸਾਬ ਨਾਲ ਉਹ ਇਹ ਐਂਟੀਸਪੇਟ ਕਰਦੇ ਕਿ ਮਾਰਕੀਟ ਫਿਊਚਰ 'ਚ ਕਿੱਥੇ ਜਾਊਗੀ।
ਜੇ ਉਹਨਾਂ ਨੂੰ ਲੱਗਦਾ ਹੈ ਕਿ ਮੋਮੈਂਟਮ ਚੰਗਾ, ਮਾਰਕੀਟ ਇੱਥੋਂ ਉੱਪਰ ਜਾਊਗੀ, ਤਾਂ ਉਹ ਬਾਏ ਕਰ ਲੈਂਦੇ ਆ। ਜੇ ਉਹਨਾਂ ਨੂੰ ਲੱਗਦਾ ਵੀ ਮੋਮੈਂਟਮ ਨੈਗੇਟਿਵ ਆ, ਤਾਂ ਉਹ ਸੈੱਲ ਵੀ ਕਰ ਸਕਦੇ। ਤਾਂ ਇੰਟਰਾਡੇ ਟ੍ਰੇਡਰ ਮੇਨਲੀ ਤੁਸੀਂ ਇਹ ਸਮਝ ਲਓ ਦੋਵੇਂ ਪਾਸੇ ਖੇਲ ਸਕਦੇ ਆ। ਜੇ ਇੰਟਰਾਡੇ ਟ੍ਰੇਡਰ ਨੂੰ ਮਾਰਕੀਟ ਥੱਲੇ ਨੂੰ ਲੱਗਦੀ ਹੈ, ਜਿਹਨੂੰ ਕਿ ਆਪਾਂ ਬੇਰਿਸ਼ ਮਾਰਕੀਟ ਕਹਿੰਦੇ ਆ, ਤਾਂ ਉਹ ਸ਼ਾਰਟ ਸੈੱਲ ਵੀ ਕਰ ਸਕਦਾ। ਮਤਲਬ ਗਿਰਦੀ ਹੋਈ ਮਾਰਕੀਟ 'ਚ ਵੀ ਇੰਟਰਾਡੇ ਟ੍ਰੇਡਰ ਪੈਸੇ ਕਮਾ ਸਕਦੇ ਆ ਔਰ ਉੱਪਰ ਜਾਂਦੀ ਹੋਈ ਮਾਰਕੀਟ ਤਾਂ ਉਹ ਬਾਏ ਕਰਕੇ ਕਮਾਈ ਸਕਦੇ, ਠੀਕ ਹੈ। trading ਕਈ ਤਰੀਕੇ ਨਾਲ ਮਾਰਕੀਟ 'ਚ ਕੀਤੀ ਜਾਂਦੀ ਹੈ। ਇੱਕ ਤਾਂ ਸ਼ੇਅਰਾਂ 'ਚ ਇੰਟਰਾਡੇ trading ਜਾਂ ਸਵਿੰਗ trading ਕੀਤੀ ਜਾ ਸਕਦੀ ਹੈ ਕਿ ਸ਼ੇਅਰ ਬਾਏ ਕਰਕੇ ਅੱਜ ਅਗਲੇ ਦਿਨ ਕੱਢ ਦੋ ਜਾਂ ਹਫਤੇ ਬਾਅਦ ਕੱਢ ਦੋ, ਠੀਕ ਹੈ। ਇਸ ਤੋਂ ਇਲਾਵਾ ਆਪਸ਼ਨ 'ਚ ਕਾਲ ਪੁੱਟ ਜਾਂ ਫਿਊਚਰ 'ਚ ਵੀ ਇੰਟਰਾਡੇ trading ਜਾਂ ਸਵਿੰਗ trading ਕੀਤੀ ਜਾ ਸਕਦੀ ਹੈ। ਅੱਜ ਦੇ ਸਮੇਂ 'ਚ ਬਹੁਤ ਸਾਰੇ ਲੋਕ ਕਾਲਾਂ ਪੁੱਟਾਂ 'ਚ ਕੰਮ ਕਰਦੇ ਆ, ਪਰ ਕਾਲ ਪੁੱਟ 'ਚ ਕੰਮ ਕਰਨਾ ਬੜਾ ਬੇਸਿਕਲੀ ਟੈਕਨੀਕ ਦਾ ਕੰਮ ਹੈ, ਬਹੁਤ ਜ਼ਿਆਦਾ ਰਿਸਕੀ ਵੀ ਕੰਮ ਹੈ, ਕਿਉਂਕਿ ਸੇਬੀ ਜੋ Securities Exchange Board of India ਹੈਗਾ, ਉਹਨੇ ਇਹ ਕਿਹਾ ਵੀ ਉਹਨੇ ਆਪਣੀ ਰਿਪੋਰਟ, ਕਿਉਂਕਿ ਉਹਦੇ ਕੋਲ ਸਾਰਾ ਡੇਟਾ, ਸੇਬੀ ਰੈਗੂਲੇਟਰੀ ਹੈ, ਇੱਕ ਤਰੀਕੇ ਨਾਲ stockmarket ਦੀ ਪੁਲਿਸ ਆ ਉਹ, ਠੀਕ ਹੈ। ਕੋਈ ਵੀ ਗਲਤ ਕੰਮ stockmarket 'ਚ ਕਰਦਾ ਤਾਂ ਸੇਬੀ ਐਕਸ਼ਨ ਲੈਂਦੀ ਹੈ। ਸੇਬੀ ਕਹਿੰਦਾ ਵੀ ਜਿੰਨਾ ਵੀ ਹੁਣ ਤੱਕ ਲੋਕਾਂ ਨੇ trading ਕੀਤੀ ਆ, ਜਿੰਨਾ ਵੀ ਉਹਦੇ ਕੋਲ ਡੇਟਾ ਹੈਗਾ, ਉਹਦੇ 'ਚ ਅੱਸੀ ਐਫ ਐਨ ਓ ਮਤਲਬ ਫਿਊਚਰ ਐਂਡ ਆਪਸ਼ਨ 'ਚ ਜਾਂ ਮਤਲਬ ਕਾਲਾਂ ਪੁੱਟਾਂ 'ਚ ਕੰਮ ਕਰਨ ਵਾਲੇ ਨੜਿੰਨਵੇਂ ਪਰਸੈਂਟ ਲੋਕਾਂ ਨੇ ਜਿਹੜਾ ਲਾਸ ਹੈਗਾ ਉਹ ਹੁਣ ਤੱਕ ਕੀਤਾ ਔਰ ਸਿਰਫ ਗਿਆਰਾਂ ਪਰਸੈਂਟ ਲੋਕਾਂ ਨੂੰ ਪ੍ਰੋਫਿਟ ਹੋਇਆ। ਮਤਲਬ ਬਿਲਕੁਲ ਇੱਕ ਪਰਸੈਂਟ ਹੀ ਬੰਦੇ ਜਿਹੜੇ ਨੇ ਆਪਸ਼ਨ trading ਕਰਕੇ ਪੈਸਾ ਕਮਾਉਂਦੇ। ਇਹ ਮੈਂ ਨਹੀਂ ਕਹਿ ਰਿਹਾ, ਸੇਬੀ ਕਹਿ ਰਿਹਾ, ਜਿਨ੍ਹਾਂ ਕੋਲੇ ਹੁਣ ਤੱਕ stockmarket 'ਚ ਕੰਮ ਕਰਨ ਵਾਲੇ ਸਾਰੇ ਲੋਕਾਂ ਦਾ ਸਾਰਾ ਡੇਟਾ, ਪ੍ਰੋਫਿਟ ਲਾਸ ਸਭ ਕੁਝ ਉਹਨਾਂ ਕੋਲੇ ਹੈ। ਤਾਂ ਤੁਸੀਂ ਇਹੀ ਸਮਝ ਲਓ ਕਿ ਸਭ ਤੋਂ ਸੌਖੇ, ਸਭ ਤੋਂ ਈਜ਼ੀਲੀ ਲੋਕ ਇਹ ਮੰਨਦੇ ਆ ਕਿ ਆਪਸ਼ਨ ਕਰਕੇ ਪੈਸਾ, ਆਪਸ਼ਨ 'ਚ trading ਕਰਕੇ, ਕਾਲਾਂ ਪੁੱਟਾਂ 'ਚ ਕੰਮ ਕਰਕੇ ਅਸੀਂ ਪੈਸਾ ਬਣਾ ਲਾਂਗੇ, ਔਰ ਸਾਰੇ ਨਾਲੋਂ ਵੱਧ ਲੋਕ ਉੱਥੇ ਹੀ ਲਾਸ ਕਰ ਰਹੇ ਆ। ਔਰ ਫਿਰ ਉਹ ਬੇਸਿਕਲੀ ਪੂਰੀ stockmarket ਨੂੰ ਜੂਆ ਕਹਿੰਦੇ ਆ ਕਿ stockmarket ਜੂਆ। ਦੇਖੋ, ਕਾਲਾਂ ਪੁੱਟਾਂ 'ਚ ਕੰਮ ਕਰਕੇ, ਬਾਏ ਕਰਕੇ ਕੰਮ ਕਰਨਾ ਤਾਂ ਜੂਆ ਹੈਗਾ ਹੀ ਹੈ, ਉਹ 'ਚ ਤਾਂ ਕੋਈ ਸ਼ੱਕ ਨਹੀਂਗਾ, ਪਰ ਨਾਲ ਬਦਨਾਮ ਹੋ ਜਾਂਦਾ long term ਐਨਾਲਿਸਿਸ। ਜਿੰਨਾ ਬੰਦਿਆਂ ਨੇ ਵੀਹ ਵੀਹ ਸਾਲ ਤੋਂ ਰਿਲਾਇੰਸ ਵਰਗੇ, ਐਸ ਬੀ ਆਈ ਵਰਗੇ, ਆਈ ਸੀ ਆਈ ਸੀ ਬੈਂਕ, ਟਾਟਾ ਮੋਟਰ ਵਰਗੇ ਸ਼ੇਅਰਾਂ 'ਚ ਕਰੋੜਾਂ ਰੁਪਈਆ ਕਮਾ ਲਿਆ। ਰਕੇਸ਼ ਝੁੰਝੁਨਵਾਲਾ ਨੇ ਡੇਢ ਲੱਖ ਕਰੋੜ ਰੁਪਈਆ ਕਮਾ ਲਿਆ। ਵਾਰਨ ਬਫੇ ਨੇ ਕਿੰਨੇ, ਗਿਣਤੀ ਵੀ ਹੈ ਨਹੀਂ, ਇੰਨੇ ਰੁਪਈਏ ਕਮਾ ਲਏ, ਠੀਕ ਹੈ। ਆਪਣਾ ਡੋਲੀ ਖੰਨਾ, ਪਰੋਂਜੂ ਵੇਲੀਆਥ, ਵਿਜੇ ਕੇਡੀਆ, ਇਹੋ ਜਿਹੇ ਬੰਦੇ, ਆਰ ਕੇ ਦਮਾਨੀ, ਠੀਕ ਹੈ, ਜਿਹਦਾ ਡੀਮਾਰਟ ਵੀ ਆ, ਉਹ ਬੰਦਿਆਂ ਨੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਕਰੋੜ ਰੁਪਈਆ ਮਾਰਕੀਟ ਚੋਂ ਕਮਾ ਲਿਆ। ਤੇ ਜੂਆ ਕਰਕੇ ਤਾਂ, ਜੂਆ ਖੇਡ ਕੇ ਤਾਂ ਕੋਈ ਵੀ ਬੰਦਾ ਨਹੀਂ ਪੈਸੇ ਕਮਾ ਸਕਦੇ। ਇਹ ਸਾਰੇ long term ਇਨਵੈਸਟ ਇਨਵੈਸਟਰ ਨੇ ਜਿਨ੍ਹਾਂ ਨੇ ਅੱਛੇ ਸ਼ੇਅਰ ਲੈ ਕੇ, ਵਧੀਆ ਕੁਆਂਟੀਟੀ ਲੈ ਕੇ ਲੌਂਗ ਟਰਮ ਵਾਸਤੇ ਹੋਲਡ ਕੀਤੇ ਔਰ ਕੰਪਾਊਂਡਡਲੀ ਇਹਨਾਂ ਦਾ ਪੈਸਾ ਗਰੋ ਕਰ ਗਿਆ। ਜਿਵੇਂ ਜਿਵੇਂ ਦੇਖੋ ਦੇਸ਼ ਗਰੋ ਕਰੂਗਾ, ਉਵੇਂ ਉਵੇਂ stockmarket ਉੱਪਰ ਜਾਊਗੀ, ਔਰ ਜਿਵੇਂ ਜਿਵੇਂ stockmarket ਉੱਪਰ ਜਾਊਗੀ ਤਾਂ ਲੌਂਗ ਟਰਮ ਇਨਵੈਸਟਰ ਹਮੇਸ਼ਾ ਪੈਸਾ ਕਮਾਊਗਾ। ਇੰਡੀਆ ਜਿਹੜਾ ਹੈਗਾ ਉਹ ਇੱਕ ਵੱਧਦਾ ਹੋਇਆ, ਜਿਹਨੂੰ ਕਹਿੰਦੇ ਆ ਕਿ ਡਿਵੈਲਪਿੰਗ ਨੇਸ਼ਨ ਆ, ਤੇਜ਼ੀ ਨਾਲ ਵਧਣ ਵਾਲੀ ਕੰਟਰੀ ਹੈ। ਜੀਡੀਪੀ ਵੀ ਇਨਕਰੀਜ਼ ਹੋ ਰਹੀ ਹੈ, ਕੰਜ਼ੰਪਸ਼ਨ ਵੀ ਆਪਣੀ ਇਨਕਰੀਜ਼ ਹੋ ਰਹੀ ਹੈ, ਪੋਪੂਲੇਸ਼ਨ ਵੀ ਇਨਕਰੀਜ਼ ਹੋ ਰਹੀ ਹੈ। ਤਾਂ ਇਹਦੇ 'ਚ ਜੋ ਇੰਡਸਟਰੀਜ਼ ਨੇ ਉਹ ਵੀ ਬੜੀਆਂ ਤੇਜ਼ੀ ਨਾਲ ਇਨਕਰੀਜ਼ ਹੋ ਰਹੀਆਂ ਨੇ।
ਜਿਹਦੀ ਵਜ੍ਹਾ ਨਾਲ ਜਿਹੜੇ ਲੋਕਾਂ ਨੇ ਉਹਨਾਂ ਦੇ ਸ਼ੇਅਰਸ ਲੌਂਗ ਟਰਮ ਵਾਸਤੇ ਪੈਸਾ ਲਗਾਇਆ, ਉਹ ਵੀ ਬੇਸਿਕਲੀ ਵਧ ਰਹੇ ਨੇ। ਤਾਂ ਜਿਹੜੇ ਤਾਂ ਇਨਵੈਸਟਰ ਨੇ, ਉਹ ਤਾਂ ਲੌਂਗ ਟਰਮ 'ਚ ਬਹੁਤ ਪੈਸਾ ਕਮਾਉਂਦੇ ਆ, ਉਹਨਾਂ ਨੂੰ ਪੈਸਾ, ਬਟ ਉਹ ਸਲੋ ਹੈ। ਉਹ ਇੱਕ ਤਰੀਕੇ ਨਾਲ ਘਾਹ ਨੂੰ ਉਗਦੇ ਹੋਏ ਦੇਖਣਾ ਜਾਂ ਪੇਂਟ ਨੂੰ ਸੁੱਕਦੇ ਹੋਏ ਦੇਖਣਾ ਸਲੋ ਪ੍ਰੋਸੀਜਰ ਹੈ। ਜਿਵੇਂ ਪ੍ਰਾਪਰਟੀ 'ਚ ਕੋਈ ਬੰਦਾ ਪੈਸਾ ਲਾ ਕੇ ਭੁੱਲ ਜਾਂਦਾ, ਉਵੇਂ ਭੁੱਲਣਾ ਪੈਂਦਾ। ਪਰ stockmarket 'ਚ ਲੋਕ ਕਹਿੰਦੇ ਕਿ ਅੱਜ ਹੀ ਲਾ ਕੇ ਅੱਜ ਹੀ ਡਬਲ ਕਰ ਲਈਏ, ਮਹੀਨੇ ਡਬਲ ਕਰ ਲਈਏ, ਹਫਤੇ ਸੌ ਪਰਸੈਂਟ ਰਿਟਰਨ, ਉਹ ਸਾਰੀ ਉਹਦੇ ਕਰਕੇ ਬਹੁਤ ਸਾਰੇ ਸਕੈਮ, ਫਰਾਡ, ਕੋਰਸ ਵਗੈਰਾ ਵੀ ਲੋਕ ਇੱਦਾਂ ਫਰਾਡ ਵੇਚਦੇ ਆ, ਠੀਕ ਹੈ। ਤਾਂ ਦੋਸਤੋ, ਹੁਣ ਆਪਾਂ ਸਮਝਦੇ ਹਾਂ ਕਿ nifty ਪੰਜਾਹ ਕੀ ਹੈ ਜਾਂ ਸੈਂਸੈਕਸ ਕੀ ਹੈ ਔਰ ਇਹਨਾਂ ਦੇ ਪ੍ਰਾਈਸ ਉੱਪਰ ਥੱਲੇ ਕਿਵੇਂ ਹੁੰਦੇ ਆ। ਤਾਂ nifty ਬੇਸਿਕਲੀ ਇੱਕ ਇੰਡੈਕਸ ਆ ਜਿਹੜਾ ਕਿ ਇੰਡੀਆ ਦੀਆਂ ਟੌਪ ਪੰਜਾਹ ਕੰਪਨੀਆਂ ਨੂੰ ਰਿਪਰੈਜ਼ੈਂਟ ਕਰਦਾ। nifty ਪੰਜਾਹ ਕੰਪਨੀਆਂ ਉਹਦੇ 'ਚ ਲਿਸਟਡ ਨੇ ਔਰ ਉਹਨਾਂ ਦਾ ਪੰਜਾਹ ਕੰਪਨੀਆਂ ਦਾ ਇੱਕ ਤੁਸੀਂ ਕਹਿ ਲਓ ਕਿ ਕੰਬੋ ਪ੍ਰਾਈਸ ਹੈ, ਠੀਕ ਹੈ, ਇੰਡੈਕਸ ਪ੍ਰਾਈਸ ਹੈ ਕਿ ਜਿਹੜਾ ਉਸ ਪੰਜਾਹ ਕੰਪਨੀਆਂ ਦਾ ਇੱਕ ਐਵਰੇਜ ਪ੍ਰਾਈਸ ਨੂੰ ਰਿਪਰੈਜ਼ੈਂਟ ਕਰਕੇ ਉੱਪਰ ਜਾਂ ਥੱਲੇ ਹੁੰਦਾ। ਤਾਂ ਤੁਸੀਂ ਸਮਝ ਲਓ ਕਿ ਪਚਾਨਵੇਂ ਉੱਨੀ ਸੌ ਪਚਾਨਵੇਂ ਤੋਂ ਹਜ਼ਾਰ ਦੇ ਬੇਸ ਤੇ ਸ਼ੁਰੂ ਹੋਇਆ ਸੀ nifty, ਠੀਕ ਹੈ। ਉਸ ਟਾਈਮ ਤੇ ਉਦੋਂ ਦੀਆਂ ਪੰਜਾਹ ਉਦੋਂ ਦੀਆਂ ਟੌਪ ਪੰਜਾਹ ਕੰਪਨੀਆਂ ਸੀਗੀਆਂ ਤੇ ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ, nifty ਦੀਆਂ ਪੰਜਾਹ ਕੰਪਨੀਆਂ ਬਦਲਦੀਆਂ ਜਾਂਦੀਆਂ। ਮਤਲਬ ਕੋਈ ਕੰਪਨੀ ਮੰਨ ਲਓ ਚੰਗੀ ਹੈ ਬਟ ਹੁਣ ਮਾੜੀ ਹੋ ਗਈ, ਤਾਂ ਉਹਨੂੰ ਕੱਢ ਕੇ ਕੋਈ ਹੋਰ ਵਧੀਆ ਕੰਪਨੀ ਨੂੰ ਲੈ ਲੈਂਦੇ ਆ। ਤਾਂ ਜੋ ਪਚਾਨਵੇਂ 'ਚ ਪੰਜਾਹ ਕੰਪਨੀਆਂ ਸੀ ਔਰ ਜੋ ਅੱਜ ਆ, ਉਹਨਾਂ 'ਚ ਬਹੁਤ, ਜੋ ਆਉਣ ਵਾਲੇ ਵੀਹ ਸਾਲਾਂ ਬਾਅਦ ਹੋਣਗੀਆਂ, ਉਹ ਵੀ ਡਿਫਰੈਂਟ ਹੋਣਗੀਆਂ। ਤਾਂ ਇਹਦਾ ਮਤਲਬ ਕਿ nifty 'ਚ ਹਮੇਸ਼ਾ ਤੁਹਾਨੂੰ ਸਭ ਤੋਂ ਵਧੀਆ ਪੰਜਾਹ ਕੰਪਨੀਆਂ ਦੇਖਣ ਨੂੰ ਮਿਲਣਗੀਆਂ। ਹੁਣ nifty ਦਾ ਜਿਹੜਾ ਪ੍ਰਾਈਸ ਆ, ਉਹ ਪੰਜਾਹ ਕੰਪਨੀਆਂ, ਮੰਨ ਲਓ ਜੇ ਮੈਜੋਰਿਟੀ ਕੰਪਨੀਆਂ ਉੱਪਰ ਜਾਂਦੀਆਂ ਨੇ ਤਾਂ nifty ਦਾ ਪ੍ਰਾਈਸ ਵੀ ਉੱਪਰ ਚਲਾ ਜਾਊਗਾ। ਇਸੇ ਤਰੀਕੇ ਨਾਲ ਜਦੋਂ ਪਚਾਨਵੇਂ 'ਚ ਹਜ਼ਾਰ ਸੀ ਤਾਂ ਉਹ ਹਜ਼ਾਰ ਤੋਂ ਦੋ ਹਜ਼ਾਰ ਹੋਇਆ, ਤਿੰਨ ਹਜ਼ਾਰ ਹੋਇਆ, ਤਾਂ ਮਤਲਬ ਉਹਨਾਂ ਦੇ ਪੰਜਾਹ ਕੰਪਨੀਆਂ ਦਾ ਰੇਟ ਇਵੈਂਚੁਅਲੀ ਉੱਪਰ ਕਲੈਕਟਿਵਲੀ ਉੱਪਰ ਜਾਈ ਗਿਆ, ਠੀਕ ਹੈ। ਜਿਵੇਂ ਹੁਣ ਪਿੱਛੇ ਜੇ ਮਾਰਕੀਟ ਅਠਾਰਾਂ ਹਜ਼ਾਰ ਸੀ, ਹੁਣ ਬਾਈ ਹਜ਼ਾਰ ਹੋ ਗਈ, ਤਾਂ ਉਹਦੇ 'ਚੋਂ ਕੰਪਨੀਆਂ ਜਿਹੜੀਆਂ ਪੰਜਾਹ ਸੀਗੀਆਂ, ਉਹਨਾਂ 'ਚੋਂ ਜ਼ਿਆਦਾਤਰ ਕੰਪਨੀਆਂ ਦਾ ਸਟਾਕ ਜਿਹੜਾ ਵੱਧ ਗਿਆ, ਜਿਹਦੀ ਵਜ੍ਹਾ ਨਾਲ nifty. ਤਾਂ nifty ਦੀ ਆਪਦੀ ਕੋਈ ਵੈਲਿਊ ਨਹੀਂ ਹੈ, ਇਹਦੀ ਆਪਦੀ ਕੋਈ ਇਸ ਤਰੀਕੇ ਨਾਲ ਨਹੀਂ ਹੈ ਕਿ ਕੋਈ trading ਹੁੰਦੀ ਹੈ ਜਿਹਦੇ ਨਾਲ nifty ਦੇ ਸ਼ੇਅਰ ਉੱਪਰ ਜਾਂ ਥੱਲੇ ਚਲੇ ਜਾਂਦੇ ਆ ਜਾਂ nifty ਇੰਡੀਪੈਂਡੈਂਟਲੀ ਮੂਵ ਕਰ ਸਕਦਾ। nifty ਸਿਰਫ ਔਰ ਸਿਰਫ ਪੰਜਾਹ ਕੰਪਨੀਆਂ ਦੇ ਰੇਟ ਦੇ ਹਿਸਾਬ ਨਾਲ ਮੂਵ ਕਰਦਾ, ਕੱਲਾ nifty ਕੋਈ ਮੂਵ ਨਹੀਂ ਕਰ ਸਕਦਾ, ਠੀਕ ਹੈ ਜੀ। ਸੈਂਸੈਕਸ ਟੌਪ ਤੀਹ ਕੰਪਨੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਰਿਪਰੈਜ਼ੈਂਟ ਕਰਦਾ। ਤਾਂ nifty ਦੀਆਂ ਟੌਪ ਪੰਜਾਹ ਹੀ ਕਿਉਂ ਤੇ ਸੈਂਸੈਕਸ ਦੀਆਂ ਤੀਹ ਕਿਉਂ? ਦੇਖੋ, ਪੰਜਾਹ ਕੰਪਨੀਆਂ ਜਿਹੜੀਆਂ ਨੇ ਉਹ ਤੁਹਾਨੂੰ ਇੱਕ ਤਰੀਕੇ ਨਾਲ ਇਹ ਇੰਟੀਮੇਸ਼ਨ ਦਿੰਦੀਆਂ ਨੇ ਕਿ ਪੂਰੀ ਦੀ ਪੂਰੀ ਮਾਰਕੀਟ 'ਚ ਸਭ ਤੋਂ ਵਧੀਆ ਜੇ ਪੰਜਾਹ ਕੰਪਨੀਆਂ ਚੱਲ ਰਹੀਆਂ ਨੇ ਜਾਂ ਉੱਪਰ ਜਾ ਰਹੀਆਂ ਨੇ, ਤਾਂ ਮਤਲਬ ਉਹ ਸਾਰੀ ਮਾਰਕੀਟ ਨੂੰ ਰਿਪਰੈਜ਼ੈਂਟ ਕਰਦੀਆਂ।